ਹਾਂਜੀ ਭਾਈ ਸਾਹਿਬ ਜੀ, ਆਪਾਂ ਬਾਹਰ ਛੱਡ ਕੇ ਇੱਥੇ ਆਏ ਆ, ਆਪ ਮਿਹਨਤ ਕਰ ਰਹੇ ਆ ਤੇ ਲੋਕੀ ਭੱਜੇ ਜਾਂਦੇ ਬਾਹਰ। ਅਸੀਂ ਇੱਥੇ ਆ ਕੇ ਮਹਾਰਾਜ ਦੀ ਕਿਰਪਾ ਨਾਲ ਕੰਮ ਸ਼ੁਰੂ ਕੀਤਾ ਵਾ ਤੇ ਭਰਾਵਾਂ ਦਾ ਬੜਾ ਪਿਆਰ ਆ, ਬੜਾ ਰਿਸਪੌਂਸ ਆ, ਬਹੁਤ ਵਧੀਆ ਕੰਮ ਚੱਲਣ ਡਿਆ। ਹੋਰ ਵੀ ਵੀਰਾਂ ਦੇ ਚਰਨਾਂ 'ਚ ਬੇਨਤੀ ਆ ਕਿ ਆਓ ਇੱਥੇ ਆ ਕੇ ਕੋਈ ਟੇਸਟ ਚੈੱਕ ਕਰੋ ਚੀਜ਼ ਦਾ, ਆਪਣੇ ਰਿਵਿਊ ਦਿਓ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਬਾਬਾ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਸਤਵੀਰ ਸਿੰਘ ਆ ਜੀ।
ਵਾਹ ਜੀ ਵਾਹ। ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਜੇ ਕੰਮ ਕਰਦੇ ਨੂੰ ਤੁਹਾਨੂੰ ਜੀ?
ਬਾਬਾ ਜੀ, ਨਵਾਂ ਖੋਲ੍ਹਿਆ ਜੇ ਚਾਰ, ਹਾਂਜੀ, ਤਿੰਨ ਚਾਰ ਮਹੀਨੇ ਹੋਏ ਜੀ।
ਨਵਾਂ ਖੋਲਿਆ? ਵਾਹ ਬਈ ਵਾਹ। ਤੇ ਬਾਬਾ ਜੀ, ਇਹ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਆਪਾਂ?
ਇਹ ਤੋਂ ਪਹਿਲਾਂ ਮੈਂ ਦੋਹਾ ਕਤਰ ਹੀ ਟਰਾਲਾ ਚਲਾਉਂਦਾ ਸੀ ਬਾਹਰ।
ਅੱਛਾ ਜੀ।
ਹਾਂਜੀ।
ਤੇ ਇੱਧਰ ਫਿਰ ਬਾਬਾ ਜੀ, ਇਹ ਦੋਹਾ ਕਤਰ ਤੋਂ ਫਿਰ ਇੱਧਰ ਟਰਾਲੇ ਤੋਂ ਇਹ ਕਿੱਦਾਂ ਸਬੱਬ ਬਣਿਆ ਜੀ?
ਇੱਧਰ ਭਾਈ ਹੁਣ ਫਾਦਰ ਸਾਹਿਬ ਨਹੀਂ ਹੈਗੇ ਤੇ ਘਰੇ ਫਿਰ ਕ- ਸਾਰਾ ਵੇਖਣਾ ਪੈਂਦਾ ਸੀ, ਪਹਿਰਾ ਲਾਉਣਾ ਪੈਂਦਾ ਸੀ ਘਰ ਦਾ ਵੀ ਸਾਰਾ।
ਅੱਛਾ ਜੀ।
ਇੱਥੇ ਆਪਣੀਆਂ ਦੁਕਾਨਾਂ ਚੌਂਕ ਅੱਡੇ 'ਚ ਸਾਰਾ ਆਪਣਾ ਕਾਰੋਬਾਰ ਹੈਗਾ, ਸੀਮੈਂਟ ਦਾ ਨਾਲ ਕਾਰੋਬਾਰ।
ਅੱਛਾ ਜੀ।
ਇੱਥੇ ਫਿਰ ਕਿੰਨਾ ਕਿੰਨੇ ਬਹਿਣਾ ਸੀ ਤੇ ਫਿਰ ਆਪਾਂ ਇੱਥੇ ਸਾਰਾ ਕੀਤਾ ਫਿਰ।
ਵਾਹ ਜੀ ਵਾਹ। ਤੇ ਹੁਣ ਪੱਕੇ ਚਾਲੇ ਪਾਤੇ ਉਥੋਂ ਤੇ ਇੱਥੇ ਹੀ ਆਪਣਾ ਹੁਣ ਆਪਣਾ ਕੀਤਾ ਸ਼ੁਰੂ ਨਾ ਤੁਸੀਂ ਬਰ ਤੇ ਕੀ ਕੀ ਹੁੰਦਾ ਬਾਬਾ ਜੀ ਤੁਹਾਡੇ ਕੋਲ?
ਪੱਕੇ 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 ਮਾਰੇ। ਹਾਂਜੀ ਹਾਂਜੀ, ਇੱਥੇ ਸ਼ੁਰੂ ਕੀਤਾ ਜੀ ਦੋ ਹਜ਼ਾਰ। ਆਪਣੇ ਕੋਲ ਹੁੰਦਾ ਜੀ ਮਹਾਰਾਜ burger, sandwich, French ਫਰਾਈਜ਼, cake, pastry ਤੇ ਨਾਲ ਆਪਣੇ ਇਹਨੂੰ ਕਹਿੰਦੇ ਆ, ਹਾਂਜੀ, ਬੇਕਰੀ, ਹਾਂਜੀ ਹਾਂਜੀ, ਆਈਸਕ੍ਰੀਮ ਹੁੰਦੀ ਆ।
ਅੱਛਾ ਜੀ। ਅੱਛਾ। okay. ਅੱਛਾ, ਮੇਨ ਇਹ ਬੇਕਰੀ ਖੋਲੀ ਹੈ ਨਾ ਤੁਸੀਂ ਇਹ ਖਾਲਸਾ ਬੇਕਰੀ। ਅੱਛਾ ਜੀ।
ਹਾਂਜੀ, ਅਮੂਲ ਦੇ bread ਹੁੰਦੇ ਸਾਰੇ, ਹਲਦੀਰਾਮ ਦਾ ਹੁੰਦਾ ਸਾਰਾ, ਵੀਬਾ ਦੀ ਸੋਸਾਂ ਵਗੈਰਾ ਹੁੰਦੀਆਂ ਵਾ, ਮਕੇਨਸ ਵਗੈਰਾ ਹੁੰਦੇ ਜਿੱਦਾਂ ਆਪਾਂ ਘਰਾਂ 'ਚ ਵਰਤਦੇ ਘਰਾਂ 'ਚ।
ਵਾਹ ਜੀ ਵਾਹ। ਓਕੇ। ਠੀਕ ਹੈ ਜੀ।
ਹਾਂਜੀ,
ਮੈਂ ਕਿਹਾ ਵੀ ਚੜ੍ਹਦੀ ਕਲਾ ਜੀ, ਪੂਰੇ ਨਜ਼ਾਰੇ ਬੰਨੇ ਤੁਸੀਂ। ਇਹ ਬਾਬਾ ਜੀ ਕੀ ਤਿਆਰ ਕਰਨ ਡੇ ਜੇ?
ਕਿਰਪਾ ਸਰ। ਇਹ ਬਰਗਰ ਭਾਈ ਸਾਹਿਬ ਜੀ ਹੁਣੀ ਆਏ, ਦੋ ਵੀਰ ਆਏ ਸੀ, ਉਹ ਸਿੰਘ ਆਪਣੇ, ਤੇ ਉਹਨਾਂ ਕਰਕੇ ਦੋ ਬਰਗਰ ਕਿਤੇ ਤਿਆਰ ਕਰੋ।
ਅੱਛਾ ਜੀ। ਓਕੇ। ਵਾਹ ਜੀ ਵਾਹ।
ਮੈਂ ਕਿਹਾ ਹਾਂਜੀ ਹਾਂਜੀ।
ਤੇ ਇਹ ਬਰਗਰ ਤਿਆਰ ਕਰਨ ਡੇ ਜੇ, ਤੇ ਕੀ ਕੀ ਪਾ ਦਿੰਦੇ ਜੇ ਇਹ 'ਚ?
ਇਹ 'ਚ ਭਾਈ ਸਾਹਿਬ ਜੀ ਪੈਂਦੀ ਆ ਆਪਣਾ ਓਨੀਅਨ ਪੈਂਦਾ, ਬਾਅਦ 'ਚ ਪੈਂਦੇ ਆਪਣੇ ਸਵੀਟ ਕੋਰਨ, ਨਾਲੇ ਟਮਾਟਰ ਪੈਂਦਾ ਜੀ, ਨਾਲੇ ਆਪਣੇ ਪੈਂਦੀ ਸ਼ਿਮਲਾ ਮਿਰਚ, ਬਾਅਦ 'ਚੋਂ ਸੋਸਾ ਪੈਂਦੀ, ਮਿਓਨੀਜ਼ ਪੈਂਦੀ ਆ, ਵਾਈਟ ਮਿਓਨੀਜ਼।
ਅੱਛਾ ਜੀ। ਓਕੇ। ਸਹੀ ਹੈ ਜੀ। ਤੇ ਸੌਸ ਬਾਬਾ ਜੀ ਕਿਹੜੀ ਵਰਤਦੇ ਤੁਸੀਂ, ਵਿਖਾਓਗੇ ਕੋਈ ਸੌਸ?
ਹਾਂਜੀ, ਸੋਸ ਭਾਈ ਸਾਹਿਬ ਵੀਬਾ ਦੀ ਵਰਤਦੇ ਆ, ਅੰਦਰ ਵੀ ਪਿਆ ਆਪਣੇ ਕੋਲ ਸਾਰਾ ਸਟਾਕ ਉਹਨਾਂ ਦਾ।
ਸਹੀ ਹੈ ਜੀ।
ਤੇ ਇੱਥੇ ਹੈਗੀ ਆਪਾਂ ਇੱਥੇ ਪੈਣੀ ਆ ਆਪਣੀ ਇੱਕ ਥੋਜ਼ਨ ਪੈਣੀ ਆ ਤੰਦੂਰੀ।
ਅੱਛਾ, ਇੱਧਰ ਇਹ ਕੱਲੀਆਂ ਬੋਤਲਾਂ ਤੇ ਨਹੀਂ ਕਿਤੇ ਵਿੱਚ ਪ- ਬਾਬਾ ਜੀ ਸੌਸ ਹੋਰ ਪਾਈ ਹੋਵੇ ਤੁਸੀਂ?
ਔਰ ਨਹੀਂ ਨਹੀਂ ਭਾਈ ਸਾਹਿਬ ਜੀ, ਆਪਣੇ ਕੋਲ ਸਟਾਕ ਹੈਗਾ, ਤੁਹਾਨੂੰ ਵਿਖਾਉਂਦੇ ਪਿਆ ਸਮਾਨ ਸਾਰਾ ਪਿਆ ਆਪਣਾ।
ਅੱਛਾ ਜੀ।
ਹਾਂਜੀ
ਵਾਹ ਜੀ ਵਾਹ। ਇਹ ਬਰਗਰ ਤਿਆਰ ਕਰਨ ਇਹ ਕੀ ਪਾਤਾ ਜੀ ਹੁਣ?
ਹਾਂਜੀ। ਇਹ ਭਾਈ ਸਾਹਿਬ ਜੀ ਔਰਗੈਨੋ।
ਔਰਗੈਨੋ।
ਹਾਂਜੀ
ਵਾਹ ਜੀ ਵਾਹ, ਸਹੀ ਹੈ ਜੀ, ਸਹੀ ਹੈ। ਤੇ ਇਹ 'ਚ ਟਿੱਕੀ ਬਾਬਾ ਜੀ ਕਿਹੜੀ ਪਾਉਂਦੇ ਜੇ ਵਿੱਚ?
ਹਾਂਜੀ। ਇਹ ਭਾਈ ਸਾਹਿਬ ਜੀ ਕੰਪਨੀ ਦਾ ਲੋਕਲ ਹੀ ਵਰਤੀ ਦੀ।
ਵਾਹ, ਓਏ ਹੋਏ ਹੋਏ, ਇਹ ਬਹਿ ਜਾ ਬਹਿ ਜਾ ਕਰਾਈ ਮਹਾਰਾਜ ਤੁਸੀਂ ਤੇ ਫਿਰ ਇੱਥੇ।
ਹਾਂਜੀ, ਬੜੀ ਕਿਰਪਾ ਜੀ ਭਾਈ ਸਾਹਿਬ ਜੀ ਤੁਹਾਡੇ ਨਾਲ।
ਤੇ ਇੱਧਰ ਆਪਣਾ ਆਇਆ ਕੀ ਜੇ?
ਕਰੋ। ਇਹ ਭਾਈ ਸਾਹਿਬ ਜੀ ਮੱਖਣ ਆ ਅਮੁੱਲ ਦਾ ਤੇ ਟਿੱਕੀ ਆ ਮਕੇਨਸ ਟਿੱਕੀ ਵਰਤੀ ਦੀ ਹੈ।
ਅੱਛਾ, ਕਰਿਓ ਉੱਪਰ ਇਹਦਾ।
ਲਓ ਭਾਈ ਸਾਹਿਬ ਜੀ।
ਵਾਹ ਜੀ ਵਾਹ, ਪੂਰੀ ਜੈ ਜੈਕਾਰ ਕਰਾਈ ਮਹਾਰਾਜ ਤੁਸੀਂ।
ਹਾਂਜੀ, ਨਹੀਂ ਬੜੀ ਕਿਰਪਾ ਸਰ।
ਤੇ ਬਾਬਾ ਜੀ, ਤੇਲ ਕਿਹੜਾ ਵਰਤਦੇ ਤੁਸੀਂ ਇਹ?
ਤੇਲ ਭਾਈ ਸਾਹਿਬ ਜੀ ਚ ਹੁੰਦਾ ਜੀ ਆਪਣਾ ਰਿਫਾਈਨਡ ਆਇਲ ਹੁੰਦਾ।
ਅੱਛਾ ਜੀ।
ਹਾਂਜੀ
ਵਾਹ ਜੀ ਵਾਹ, ਸਹੀ ਹੈ ਜੀ।
ਹਾਂਜੀ।
ਮਹਾਰਾਜ ਪੂਰੀ ਬਹਿ ਬਹਿ ਕਰਾਉਂਦੇ ਤੁਸੀਂ।
ਬਸ ਭਾਈ ਸਾਹਿਬ ਜੀ ਪਿਆਰ ਆ ਭਰਾਵਾਂ ਦਾ, ਸਿੰਘ ਆਉਂਦੇ ਆ, ਮਹਾਰਾਜ ਦੀ ਕਿਰਪਾ ਨਾਲ ਰੌਣਕ ਲੱਗੀ ਰਹਿੰਦੀ।
ਹਾਂਜੀ, ਸਹੀ ਹੈ ਜੀ, ਸਹੀ ਹੈ। ਤੇ ਨਾਲ ਕੀ ਮੱਖਣ ਲਾ ਕੇ ਦਿੰਦੇ ਜੀ ਉੱਪਰ?
ਮੱਖਣ ਲੱਗਦਾ ਭਾਈ ਸਾਹਿਬ ਜੀ, ਮੱਖਣ।
ਇਹਨੂੰ ਤੁਸੀਂ ਤਲਦੇ ਜੇ bread ਨੂੰ ਆਪਣਾ ਇਹਨੂੰ?
ਨਹੀਂ ਨਹੀਂ, ਤਲਣਾ ਤਲਣਾ ਗ੍ਰਿਲ ਭਾਈ ਸਾਹਿਬ ਜੀ।
ਅੱਛਾ, ਗ੍ਰਿਲ ਵਾਲਾ ਬਰਗਰ।
ਹਾਂਜੀ ਹਾਂਜੀ, ਗ੍ਰਿਲ ਬਰਗਰ, ਗ੍ਰਿਲ ਸੈਂਡਵਿਚ।
ਸਹੀ ਹੈ ਜੀ। ਤੇ ਇਹ ਅਹ, ਬਨ ਜਿਹੜਾ ਇਹ ਕਿਹੜਾ ਵਰਤਦੇ, ਕਿਹੜੀ ਕੰਪਨੀ ਦਾ ਜੇ?
ਹਾਂਜੀ। ਇਹ ਭਾਈ ਸਾਹਿਬ ਜੀ ਆਉਂਦਾ ਜੀ ਆਪਣੇ ਕੋਲ ਇਹ ਯੂਰੋਬੈਕ ਦਾ ਆਉਂਦਾ ਜੀ ਤੇ ਨਾਲੇ ਆਉਂਦਾ ਜੀ ਬੋਨ ਦਾ।
ਅੱਛਾ, ਬੋਲ ਦਾ ਸਾਰਾ ਬ੍ਰਾਂਡ ਹੀ ਆ ਮਹਾਰਾਜ ਤੁਸੀਂ ਹੈਂ।
ਹਾਂਜੀ, ਬ੍ਰਾਂਡ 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 ਭਾਈ ਸਾਹਿਬ ਜੀ, ਲੋਕਲ ਹੀ ਰੱਖਿਆ।
ਵਾਹ ਜੀ ਵਾਹ।
ਸਹੀ ਹੈ ਜੀ, ਸਹੀ ਆ।
ਇਹ ਆਈਸਕ੍ਰੀਮ ਵੀ ਮੁੱਲ ਦੀ ਰੱਖੀ ਆ ਤੇ ਬਾਕੀ ਪ੍ਰੋਡਕਟ ਵੀ ਮੁੱਲ ਦੇ ਸਾਰੇ, ਮੱਖਣ ਵੀ ਮੁੱਲ ਦਾ ਰੱਖਿਆ।
ਠੀਕ ਹੈ ਜੀ। ਵਾਹ ਬਈ। ਤੇ ਕਿਵੇਂ ਇਹ ਪਿੰਡ ਬਾਬਾ ਜੀ ਕਿਹੜਾ ਪੈ ਜਾਂਦਾ?
ਖੁੰਡਾ ਪਿੰਡ ਭਾਈ ਸਾਹਿਬ ਜੀ ਆਪਣਾ।
ਖੁੰਡਾ।
ਹਾਂਜੀ, ਕਾਦੀਆਂ ਰੋਡ ਤੇ ਖੁੰਡਾ ਪਿੰਡ, ਚੌਂਕ 'ਚ ਦੁਕਾਨ ਆਪਣੀ।
ਤੇ ਕਿਵੇਂ ਦਾ ਰਿਸਪੌਂਸ, ਕਿਵੇਂ ਦਾ ਜੀ ਕਸਟਮਰ ਦਾ?
ਬੜੀ ਕਿਰਪਾ ਸਤਿਗੁਰ ਦੀ, ਚਾਰ ਮਹੀਨੇ ਇਹ ਹੋ ਗਏ ਆ ਖੁੱਲੇ ਨੂੰ ਤੇ ਮਹਾਰਾਜ ਦੀ ਕਿਰਪਾ, ਭਰਾ ਆਉਂਦੇ, ਰੌਣਕ ਲੱਗੀ ਰਹਿੰਦੀ ਹੈ।
ਅੱਛਾ,
ਹਾਂਜੀ, ਸ਼ਾਮ ਨੂੰ ਬਹੁਤ ਵਧੀਆ ਜੀ।
ਸਹੀ ਹੈ ਜੀ, ਸਹੀ ਹੈ। ਵਾਹ ਜੀ ਵਾਹ।
ਹਾਂਜੀ, ਚੱਲੀ ਜਾਂਦਾ ਕੰਮ।
ਲਓ ਜੀ, ਪੂਰੀ ਜੈ ਜੈਕਾਰ ਕਰਾਉਣ ਦੇ, ਇਹਦੇ ਸਾਫ ਸਫਾਈ ਬਾਬਾ ਜੀ ਨੇ ਪੂਰੀ ਰੱਖੀ ਏ।
ਭਾਜੀ।
ਹਾਂਜੀ, ਦੁਕਾਨ ਦੇ ਵੀ ਤੁਹਾਨੂੰ ਦਰਸ਼ਨ ਕਰ ਸਕਦੇ ਕਰੇ ਵੀਡੀਓ ਵਿੱਚ ਅੰਦਰ।
ਤੇ ਗੁਰਸਿੱਖ ਵੀਰ ਵਾ ਜੀ। ਲਓ ਜੀ ਲਓ, ਪੂਰੀ ਜੈ ਜੈਕਾਰ ਕਰਾਈ ਹੈ ਜੀ ਤੁਸੀਂ। ਇੱਧਰ ਪੂਰੀ ਬੇਕਰੀ ਆ, ਕੇਕ ਵਗੈਰਾ ਬਾਬਾ ਜੀ ਸਭ ਕੁਝ ਰੱਖੇ ਆ, ਕੇਕ, ਪੇਸਟਰੀ।
ਕੇਕ ਕੇਕ ਵੀ ਹੈਗੇ ਆ, ਆ ਸਰਦੀਆਂ ਵਾਸਤੇ ਸੂਪ ਆ ਵਰਤਦੇ ਘਰ ਪੀਣ ਵਾਸਤੇ, ਸਾਰੇ ਸੂਪ ਵਗੈਰਾ ਸਭ ਕੁਝ ਰੱਖਿਆ,
ਅੱਛਾ, ਵਾਹ ਜੀ ਵਾਹ, ਸਹੀ ਹੈ ਜੀ, ਸਹੀ ਆ।
ਇੱਧਰ ਵੀ
ਲਓ ਜੀ, ਇੱਧਰ ਕਿਸੇ ਨੇ ਚਿਪਸ ਵਗੈਰਾ ਲੈਣੇ ਹੋਣ, ਕੁਰਕੁਰੇ ਕਰਕਰੇ
ਲੇਜ਼, ਕੁਰਕੁਰੇ,
ਸਾਰਾ ਕੁਝ, ਸਾਰਾ ਕੁਝ, ਸਾਰੇ ਆਈਟਮ ਹੈਗੀ ਭਾਈ ਸਾਹਿਬ,
ਸਾਰਾ ਕੁਝ, ਸਾਰੀ ਆਈਟਮ ਆ ਜੀ। ਵਾਹ ਬਈ ਵਾਹ, ਦੁੱਧ ਪਨੀਰ ਵਗੈਰਾ ਸਾਰਾ ਕੁਝ।
ਦੁੱਧ, ਪਨੀਰ, ਸਭ ਕੁਝ, ਮੱਖਣ, ਦਹੀਂ, ਮੱਖਣ,
ਦਹੀਂ, ਦਹੀਂ, ਕੇਕ, ਪੇਸਟਰੀਆਂ, ਤਾਜ਼ਾ Cake, kulfi, ice cream Amul company ਦੀ, ਵਧੀਆ ਬ੍ਰਾਂਡ।
ਅੱਛਾ, ਦਹੀਂ ਵੀ। ਵਾਹ ਜੀ ਵਾਹ, ਸਹੀ ਹੈ ਜੀ। ਹਾਂਜੀ। ਓਏ ਹੋਏ ਹੋਏ, ਮੈਂ ਕਿਹਾ ਜੈ ਜੈਕਾਰ ਕਰਾਈ ਹੈ ਜੀ ਤੁਸੀਂ ਇਹਦੇ ਪਿੰਡ ਦੇ ਵਿੱਚ।
ਹਾਂ, ਮਿਲਾਵਟ ਕਰਨ ਵਾਲੇ ਨੂੰ ਦਸ ਹਜ਼ਾਰ ਰੁਪਇਆ ਇਨਾਮ।
ਵਾਹ ਬਈ ਵਾਹ, ਜੇ ਕਿਸੇ ਸਮਾਨ 'ਚ ਮਿਲਾਵਟ ਨਿਕਲ ਆਵੇ ਤੇ ਦਸ ਹਜ਼ਾਰ ਰੁਪਈਆ।
ਆ ਸੌਂਦੇ ਜੇ ਆ ਕੇ।
ਓਏ ਹੋਏ, ਸਹੀ ਹੈ, ਸਹੀ ਹੈ ਜੀ। ਲਓ ਜੀ ਇੱਧਰ ਬਾਬਾ ਜੀ, ਟਿੱਕੀ ਇਹ ਕਿਹੜੀ ਆ?
ਮਕੇਨਸ ਦੀ ਭਾਈ ਸਾਹਿਬ ਜੀ ਟਿੱਕੀ।
ਮਕੇਨਸ ਦੀ।
ਹਾਂਜੀ, ਮਕੇਨਸ ਦੀ ਆਲੂ ਆਲੂ ਟਿੱਕੀ।
ਵਾਹ ਬਈ ਵਾਹ। ਲਓ ਜੀ, ਇੱਧਰ ਰੌਣਕਾਂ ਲੱਗੀਆਂ, ਇੱਧਰੋਂ ਕਸਟਮਰ ਆਪਣੇ ਬਰਗਰ ਦਾ ਇੰਤਜ਼ਾਰ ਕਰਨ ਡੇ ਆ। ਤੇ ਮਹਾਰਾਜ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਭਾਈ ਰੋਜ਼ ਆਉਂਦੇ।
ਰੋਜ਼ ਆਉਂਦੇ ਜੇ ਤੇ ਬਰਗਰ ਖਾ ਕੇ ਜਾਂਦੇ ਪੂਰਾ ਹੈ।
ਹਾਂਜੀ ਹਾਂਜੀ,
ਤੇ ਕਿਵੇਂ ਦਾ ਟੇਸਟ, ਕਿਵੇਂ ਦਾ ਹੁੰਦਾ?
ਬਹੁਤ ਵਧੀਆ।
ਅੱਛਾ, ਵੇਖੋ ਐਵੇਂ ਵੀਡੀਓ 'ਚ ਨਾ ਕਹੀ ਜਾਇਓ ਕਿਤੇ।
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ।
ਸਹੀ ਹੈ ਜੀ, ਸਹੀ ਆ। ਤੇ ਲਓ ਇੱਧਰ ਬਾਬਾ ਜੀ ਕੀ ਪਾਤਾ ਉੱਤੇ ਫੇਰ?
ਭਾਈ ਸਾਹਿਬ ਜੀ, ਫੇਰ ਜਿਹੜਾ ਮਿਕਸਚਰ ਬਣਾਇਆ ਸੀ ਉਹ ਪਾਇਆ ਜੀ, ਹੁਣ ਤੇ ਮੱਖਣ ਲਾਉਣਾ।
ਅੱਛਾ, ਮਿਕਸਚਰ ਆ ਨਾ।
ਹਾਂਜੀ, ਹੁਣ ਮੱਖਣ ਲਾਉਣਾ ਇਹਦੇ ਤੇ।
ਵਾਹ ਬਈ ਵਾਹ। ਲਓ ਜੀ, ਇੱਧਰ ਚੈੱਕ ਕਰੋ ਤੁਸੀਂ, ਤੇ ਬਰਗਰ ਰੈਡੀ ਹੋਣ ਡਿਆ। ਤੇ ਇਹ ਬਾਬਾ ਜੀ ਨਾਲ ਡੈਕੋਰੇਸ਼ਨ ਹੋਣ ਡਈ ਆ, ਸੁਰਖੀ ਬਿੰਦੀ ਲੱਗਣ ਡਈ ਆ।
ਹਾਂਜੀ, ਸੁਰਕੀ ਵੀ ਨਹੀਂ ਲੱਗਣ ਦੀ, ਮਹਾਰਾਜ ਲਾਉਣੀ ਪੈਂਦੀ, ਭਰਾ ਹੁੰਦੀ ਫਿਰ ਪਰ ਚਾਰ ਲਾਉਣੀ ਪੈਂਦੀ ਹੈ ਜੀ
ਵਾਹ ਜੀ ਵਾਹ, ਸਹੀ ਹੈ ਜੀ, ਸਹੀ ਗੱਲ ਜੀ। ਤੇ ਲਓ ਜੀ, ਇੱਧਰ ਗ੍ਰਿਲ ਲੱਗਾ ਜੀ ਹੁਣ ਬਰਗਰ, ਤੇ ਇੱਧਰ ਬਾਬਾ ਜੀ ਨੇ ਪੂਰੀ ਜੈ ਜੈਕਾਰ ਕਰਾਤੀ ਜੀ।
ਆ ਗ੍ਰਿਲ 'ਚ। ਹਾਂਜੀ ਭਾਈ ਸਾਹਿਬ ਜੀ, ਆਪ ਤਿਆਰ ਕਰ ਦੁਬਾਰਾ ਮੱਖਣ ਲਾ ਦਿਆ ਤੇ ਵੀ।
ਤੇ ਕਿੰਨੇ ਟਾਈਮ ਲਈ ਰੱਖਦੇ ਜੀ ਇੱਥੇ?
ਇਹ ਭਾਈ ਸਾਹਿਬ ਜੀ ਦੋ ਕੁ ਮਿੰਟ ਲੱਗਦੇ, ਡੇਢ ਤੋਂ ਦੋ ਮਿੰਟ ਲੱਗਦੇ ਆ।
ਸਹੀ ਹੈ ਜੀ, ਸਹੀ ਹੈ।
ਹਾਂਜੀ, ਪੂਰੇ। ਜਿੱਦਾਂ ਹੁਣ ਇੱਕ ਆਪਾਂ ਬਣਾ ਰਹੇ ਆ ਬਾਹੂਬਲੀ ਬਰਗਰ, ਇੱਕ ਨਾਟ, ਹਾਂਜੀ, ਇੱਕ ਨਾਠ ਗਿਆਰਾਂ ਬਰਗਰ ਬਣਾ ਰਹੇ ਆ।
ਅੱਛਾ, ਬਾਹੂਬਲੀ ਬਰਗਰ, ਉਹ ਉਨਾਹਠ ਹਜ਼ਾਰਾਂ।
ਹਾਂਜੀ ਹਾਂਜੀ, ਇਹ ਤੁਹਾਨੂੰ ਆਸ ਆਉਣ ਵਾਲੀ ਵੀਡੀਓ 'ਚ ਫਿਰ ਵਿਖਾਵਾਂਗੇ ਆਪਾਂ ਬਣਾ ਕੇ।
ਵਾਹ ਬਈ ਵਾਹ। ਇਹ ਚ ਕੀ ਪਾ ਦੇਣਾ ਇਹ ਉਨਾਹਠ ਹਜ਼ਾਰਾਂ ਦੇ ਵਿੱਚ?
ਨਾਠ ਹਜ਼ਾਰਾਂ ਵਿੱਚ ਭਾਈ ਸਾਹਿਬ ਜੀ ਇਦਾਂ ਪਨੀਰ ਦੀ ਸਲਾਈਸ ਪਾਵਾਂਗੇ ਵੱਡੀ ਸਾਰੀ।
ਠੀਕ ਹੈ ਜੀ, ਓਕੇ।
ਹਾਂਜੀ, ਚੈੱਕ ਕਰਾਵਾਂਗੇ ਬਣਾ ਕੇ ਤੁਹਾਨੂੰ, ਟੇਸਟ ਚੈੱਕ ਕਰਾਵਾਂਗੇ। ਓਕੇ, ਹਾਂਜੀ ਹਾਂਜੀ
ਵਾਹ ਬਈ ਵਾਹ, ਸਹੀ ਹੈ ਜੀ, ਸਹੀ ਹੈ। ਇਹ ਹੋ ਗਏ ਭਾਜੀ, ਤਿਆਰ ਹੋ ਗਏ ਜੀ ਬਰਗਰ?
ਹਾਂਜੀ ਭਾਈ ਸਾਹਿਬ ਜੀ।
ਓਏ ਹੋਏ ਹੋਏ, ਲਓ ਜੀ, ਇਹ ਤੇ ਰੰਗਤ ਚੈੱਕ ਕਰੋ ਜੀ ਇੱਕ ਵਾਰੀ ਬਰਗਰ ਦੀ।
ਸੀ ਨਾ ਵੀ ਖੁੰਡਾ। ਤੇ ਭਾਈ ਸਾਹਿਬ ਜੀ ਬਰਗਰ ਬਣ ਕੇ ਰੈਡੀ ਹੋ ਗਏ ਦੋਵਾਂ ਵੀਰਾਂ ਦੇ। ਤੇ ਕੋਈ ਕਹਿੰਦੇ ਆ ਤੁਸੀਂ ਸਟੀਲ ਬੂਲ ਉਹ ਮਾੜਾ ਹੁੰਦਾ, ਵਰਤਦੇ ਨਹੀਂ ਆਪਾਂ, ਇਸ ਕਰਕੇ ਬਟਰ ਪੇਪਰ ਲਾਈਦਾ ਜੀ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ, ਸਿਹਤ ਦਾ ਪੂਰਾ ਧਿਆਨ ਰੱਖੀਦਾ, ਮਾੜਾ ਜੀ ਮਾੜੀ ਚੀਜ਼ ਨਹੀਂ ਕੋਈ ਵਰਤੀ ਆ।
ਵਾਹ ਜੀ ਵਾਹ। ਤੇ ਭਾਜੀ ਇਹਦਾ ਰੇਟ ਦੱਸੋ ਜੀ ਇੱਕ ਵਾਰੀ, ਰੇਟ ਕਿੰਨਾ ਜੇ?
ਇਹ ਰੇਟ ਭਾਜੀ ਪੰਜਾਹ ਰੁਪਏ ਜੀ ਗ੍ਰਿਲ ਬਰਗਰ।
ਪੰਜਾਹ ਰੁਪਏ।
ਹਾਂਜੀ, ਗ੍ਰਿਲ ਬਰਗਰ, fried ਨਹੀਂ, ਗ੍ਰਿਲ ਬਰਗਰ ਪੰਜਾਹ ਰੁਪਏ।
ਠੀਕ ਹੈ ਜੀ। ਤੇ ਬਾਬਾ ਜੀ, ਜੇ ਕਿਸੇ ਨੇ ਇੱਥੇ ਤੁਹਾਡੇ ਕੋਲ ਆਉਣਾ ਹੋਵੇ, ਬਰਗਰ ਖਾਣਾ ਹੋਵੇ ਜਾਂ ਕੇਕ ਵਗੈਰਾ ਕੁਝ ਵੀ ਆਪਣੀ ਵੈਰਾਈਟੀ ਲੈਣੀ ਹੋਵੇ, ਤੇ ਐਡਰੈਸ ਦੱਸੋ ਜੀ ਕਿਹੜੀ ਜਗ੍ਹਾ ਤੇ ਪੈਂਦਾ ਜੇ?
ਮਹਾਰਾਜ ਖੁੰਡਾ ਪਿੰਡ, ਇੱਥੇ ਚੌਂਕ 'ਚ ਕਾਦੀਆਂ ਰੋਡ, ਕਿਸੇ ਨੂੰ ਕਹੋ ਲਾਡੀ ਸੀਮਿੰਟ ਵਾਲੀ ਦੁਕਾਨ ਲੱਗ ਜਾਣਾ।
ਓਕੇ, ਸਹੀ ਹੈ ਜੀ, ਠੀਕ ਹੈ ਜੀ।
ਖਾਲਸਾ ਬੇਕਰੀ, ਇੱਕੋ ਬੇਕਰੀ ਖੁੰਡੇ ਵਿੱਚ, ਜਦੋਂ ਮਰਜ਼ੀ ਆ ਕੇ ਦਰਸ਼ਨ ਕਰੋ। ਖਾਲਸਾ ਟਾਈਮਿੰਗ ਭਾਈ ਸਵੇਰੇ ਆਪਾਂ ਸੱਤ ਵਜੇ ਤੋਂ ਲੈ ਕੇ ਤੇ ਸ਼ਾਮਾਂ ਨੂੰ ਨੌ ਅੱਠ ਵਜੇ ਤੱਕ ਅਵੇਲੇਬਲ ਹੁੰਦੇ ਆ, ਤੇ ਸੈਂਡਵਿਚ ਦਾ ਕੰਮ ਆਪਾਂ ਸ਼ੁਰੂ ਕਰਦੇ ਹਾਂ ਕੁਝ ਬਾਰਾਂ ਕੁ ਵਜੇ ਦੇ ਕਰੀਬ।
ਤੇ ਟਾਈਮਿੰਗ ਦੱਸ ਦਿਓ ਜੀ, ਟਾਈਮਿੰਗ ਕਿੰਨੀ ਜੇ? ਠੀਕ ਹੈ ਜੀ, ਓਕੇ।
ਹਾਂਜੀ
ਤੇ ਮੇਨ ਆਪਣਾ ਜੇ ਵਿਆਹ ਸ਼ਾਦੀ ਦੇ ਆਰਡਰ ਤੁਹਾਨੂੰ ਦੇਣੇ ਹੋਣ ਕਿਸੇ ਨੇ ਆਪਣਾ, ਜਾਂ ਜਨਮ ਦਿਨ ਦੇ ਮੌਕੇ ਤੇ ਆਪਣਾ ਬਰਗਰ ਕਰਵਾਉਣੇ ਹੋਣ, ਤਾਂ ਕੋਈ ਆਪਣਾ ਨੰਬਰ ਦਿਓ ਜੀ, ਤੁਹਾਡੇ ਨਾਲ ਸੰਪਰਕ ਕਰ ਸਕਦੇ।
ਹਾਂਜੀ ਭਾਈ ਸਾਹਿਬ, ਨੰਬਰ ਹੈਗਾ ਜੀ, ਨੰਬਰ ਹਾਂਜੀ ਲਿਖਿਆ ਸਾਡਾ ਛੱਤ ਤੇ ਵੀ, ਅਠਾਨਵੇਂ ਪੰਦਰਾਂ ਗਿਆਰਾਂ ਪੱਚੀ ਛੱਬੀ। ਜਦੋਂ ਕਾਲ ਕਰੋਗੇ ਤੁਹਾਨੂੰ ਅਵੇਲੇਬਲ ਮਿਲਾਂਗੇ ਜੀ ਆਪਾਂ।
ਠੀਕ ਹੈ ਜੀ। ਆਓ ਜੀ, ਵੱਧ ਤੋਂ ਵੱਧ ਇੱਥੇ ਭਾਜੀ ਹੁਣਾਂ ਕੋ ਆਓ ਤੇ ਇਹਨਾਂ ਕੋਲ ਬਰਗਰ ਕੋਈ ਵੀ ਵੈਰਾਈਟੀ ਜਿਹੜੀ ਤੁਸੀਂ ਖਾ ਕੇ ਜਾ ਸਕਦੇ ਜੇ। ਤੇ ਆਪਣੇ ਪੰਜਾਬੀ ਵੀਰ ਆ, ਗੁਰਸਿੱਖ ਵੀਰ, ਤੇ ਦੇਖਿਆ ਹੀ ਆ ਜੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਦੇ ਨਾਲ ਬਰਗਰ ਤਿਆਰ ਕੀਤਾ ਵਾ ਤੇ ਸੌਸ ਵਗੈਰਾ ਵੀ ਇਹਨਾਂ ਨੇ ਸਾਰੀ ਬ੍ਰਾਂਡ ਦੀ ਰੱਖੀ ਆ। ਤੇ ਬਾਕੀ ਬਾਹਰੋਂ ਆਏ ਆ ਜੀ, ਆਪਣਾ ਅ, ਦੋਹਾ ਕਤਰ ਤੋਂ ਆਏ ਆ ਤੇ ਇੱਥੇ ਆ ਕੇ ਇਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਵਾ। ਤੇ ਬਾਕੀ ਸਾਰੇ ਪੰਜਾਬੀ ਵੀਰਾਂ ਨੂੰ ਇਹੋ ਅਪੀਲ ਆ ਜੀ, ਵੱਧ ਤੋਂ ਵੱਧ ਇੱਥੇ ਆਓ, ਇਹਨਾਂ ਦਾ ਸਾਥ ਦਿਓ ਜੀ ਵੱਧ ਤੋਂ ਵੱਧ, ਤੇ ਤਾਂ ਜੋ ਇਹਨਾਂ ਦਾ ਜਿਹੜਾ ਨਵਾਂ ਕਾਰੋਬਾਰ ਵਾ ਇਹਨਾਂ ਦਾ ਆਪਣਾ ਵਧੀਆ ਤਰੀਕੇ ਨਾਲ ਚੱਲ ਸਕੇ। ਤੇ ਬਾਕੀ ਜ਼ਰੂਰ ਇੱਥੇ ਆਓ ਜੀ, ਕੁਛ ਨਾ ਕੁਛ ਜ਼ਰੂਰ ਇਹਨਾਂ ਕੋਲ ਲੈ ਕੇ ਜਾਓ। ਤੇ ਐਡਰੈਸ ਭਾਈ ਨੇ ਤੁਹਾਨੂੰ ਦਿੱਤਾ ਹੈ ਜੀ ਕਿਹੜੀ ਜਗ੍ਹਾ ਤੇ ਇਹਨਾਂ ਦੀ ਸ਼ਾਪ ਆ। ਤੇ ਵੱਧ ਤੋਂ ਵੱਧ ਆਓ ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਖਾ ਲਈਏ ਬਾਬਾ ਜੀ ਹੁਣ ਬਰਗਰ, ਤੇ ਬਾਕੀ ਮਿਲਦੇ ਆ ਜੀ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ।
ਠੀਕ ਹੈ ਜੀ।